ਇੱਥੇ ਦੇ ਲੋਕ ਪੀਂਦੇ ਨੇ ਸਭ ਤੋਂ ਵੱਧ ਸ਼ਰਾਬ, ਪੇਟੀਆਂ ਭਰ-ਭਰ ਲੈ ਜਾਂਦੇ ਨੇ ਲੋਕ ਘਰਾਂ ਨੂੰ। ਇਸ ਸ਼ਹਿਰ ਨੇ ਤਾਂ ਤੋੜ ਤੇ ਸਾਰੇ RECORD. ਸ਼ਰਾਬ ਅਜਿਹੀ ਚੀਜ਼ ਹੈ ਜੋ ਆਮ ਤੌਰ ਤੇ ਅਸੀਂ ਪਾਰਟੀਆਂ ਦੇ ਵਿੱਚ ਦੇਖਦੇ ਹਾਂ, ਜਦੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਲੋਕ ਉਦੋਂ ਸ਼ਰਾਬ ਪੀਂਦੇ ਨੇ, ਇੰਜੋਏ ਕਰਦੇ ਨੇ, ਜਾਂ ਫਿਰ ਜਦੋਂ ਬਹੁਤ ਜ਼ਿਆਦਾ ਦੁਖੀ ਹੁੰਦੇ ਨੇ ਦੁੱਖ ਭੁਲਾਉਣ ਦੇ ਲਈ ਵੀ ਸ਼ਰਾਬ ਪੀਂਦੇ ਨੇ। ਤਾਂ ਕਈਆਂ ਨੂੰ ਲਤ ਲੱਗੀ ਹੁੰਦੀ ਹੈ ਸ਼ਰਾਬ ਦੀ, ਜਿਹੜੇ ਰੋਜ਼ ਸ਼ਰਾਬ ਪੀਂਦੇ ਨੇ। ਸੋ ਸ਼ਰਾਬੀ ਵੀ ਬੜੇ ਟਾਈਪ ਦੇ ਹੁੰਦੇ ਨੇ, ਕੋਈ ਖੁਸ਼ੀ 'ਚ ਪੀਂਦਾ ਹੈ, ਕੋਈ ਗਮ 'ਚ ਪੀਂਦਾ ਹੈ, ਤਾਂ ਕੋਈ ਆਦਤ ਤੋਂ ਮਜਬੂਰ ਹੋ ਕੇ ਪੀਂਦਾ। ਪਰ ਕੀ ਤੁਸੀਂ ਜਾਣਦੇ ਹੋ ਕਿ ਕਿੱਥੋਂ ਦੇ ਲੋਕ ਸਭ ਤੋਂ ਜ਼ਿਆਦਾ ਸ਼ਰਾਬ ਪੀਂਦੇ ਨੇ? ਬਈ ਇੱਕ ਸਰਵੇ ਹੋਇਆ ਜਿਸਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਜਿਹੜੀ ਲਿਸਟ ਸਾਹਮਣੇ ਆਈ ਹੈ ਉਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਲੋਕ ਸਟਾਕ ਜੋ ਬਾਕੀ ਲੋਕ ਨੇ ਜੋ ਹਫਤੇ ਦਾ, ਮਹੀਨੇ ਦਾ ਸਟਾਕ ਰੱਖਦੇ ਨੇ, ਤਾਂ ਇਹਨਾਂ ਸ਼ਹਿਰਾਂ ਦੇ ਜੋ ਲਿਸਟ 'ਚ ਨਾਮ ਆਏ ਨੇ, ਇਹਨਾਂ ਸ਼ਹਿਰਾਂ ਦੇ ਲੋਕ ਦੋ ਦੋ ਦਿਨ ਦੇ ਵਿੱਚ ਉਹਨਾਂ ਸਟਾਕ ਆਪਣੇ ਘਰਾਂ ਦੇ ਵਿੱਚ ਸ਼ਰਾਬ ਦਾ ਰੱਖਦੇ ਨੇ। ਸਭ ਤੋਂ ਜ਼ਿਆਦਾ ਸ਼ਰਾਬ ਕਿੱਥੇ ਪੀਤੀ ਜਾਂਦੀ ਹੈ, ਕਿਹੜੇ ਉਹ ਸ਼ਹਿਰ ਨੇ, ਕਿਹੜੇ ਲੋਕ ਪੀਂਦੇ ਨੇ, ਕਿੰਨੇ ਪਰਸੈਂਟ ਲੋਕ ਪੀਂਦੇ ਨੇ, ਆਓ ਜਾਣਦੇ ਹਾਂ ਪੂਰੀ ਰਿਪੋਰਟ ਦੇ ਵਿੱਚ। ਇੱਕ ਰਿਪੋਰਟ ਦੇ ਮੁਤਾਬਕ ਭਾਰਤ ਦੇ ਵਿੱਚ ਕਰੀਬ ਸੋਲਾਂ ਕਰੋੜ ਲੋਕ ਅਲਕੋਹਲ ਦਾ ਸੇਵਨ ਕਰਦੇ ਨੇ, ਯਾਨੀ ਕਿ ਸ਼ਰਾਬ ਪੀਂਦੇ ਨੇ। ਇਹਨਾਂ ਦੇ ਵਿੱਚੋਂ ਪਚਾਨਵੇਂ ਪਰਸੈਂਟ ਪੁਰਸ਼ ਨੇ ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਲੈ ਕੇ ਪੰਜਾਹ ਸਾਲ ਦੇ ਵਿਚਾਲੇ ਹੈ। ਦੇਸ਼ ਦੇ ਵਿੱਚ ਹਰ ਸਾਲ ਅਰਬਾਂ ਲੀਟਰ ਸ਼ਰਾਬ ਦੀ ਖਪਤ ਹੁੰਦੀ ਹੈ। ਸਰਵੇ ਕੰਪਨੀ ਕ੍ਰਿਸਿਲ ਨੇ ਜੋ ਰਿਪੋਰਟ ਜਾਰੀ ਕੀਤੀ ਸੀ ਉਸ ਦੇ ਮੁਤਾਬਕ ਸਾਲ ਵੀਹ ਸੌ ਚੌਵੀ ਦੇ ਵਿੱਚ ਪੰਜ ਸੂਬੇ ਆਂਧਰ ਪ੍ਰਦੇਸ਼, ਤੇਲੰਗਾਨਾ, ਤਾਮਿਲਨਾਡੂ, ਕਰਨਾਟਕ ਤੇ ਕੇਰਲ, ਇਹਨਾਂ ਦੇਸ਼ਾਂ ਦੇ ਵਿੱਚ ਵਿਕੀ ਕੁੱਲ ਸ਼ਰਾਬ ਦਾ ਕਰੀਬ ਪੰਤਾਲੀ ਫੀਸਦੀ ਇਹ ਲੋਕ ਜੋ ਨੇ ਪੂਰੇ ਦੇਸ਼ 'ਚ ਜਿੰਨੀ ਸ਼ਰਾਬ ਵਿਕੀ ਉਸ ਦਾ ਸੇਵਨ ਕਰਦੇ ਨੇ। ਕੀ ਤੁਸੀਂ ਜਾਣਦੇ ਹੋ ਦੇਸ਼ ਦੇ ਵਿੱਚ ਕਿਸ ਸੂਬੇ ਦੇ ਵਿੱਚ ਲੋਕ ਕਿੰਨੀ ਸ਼ਰਾਬ ਪੀਂਦੇ ਨੇ? ਸੋ ਸਭ ਤੋਂ ਪਹਿਲਾਂ ਇਸ ਲਿਸਟ ਦੇ ਵਿੱਚ ਨਾਮ ਆਉਂਦਾ ਜੋ ਟੌਪ ਤੇ ਹੈ ਛੱਤੀਸਗੜ੍ਹ। ਇਸ ਦੇ ਵਿੱਚ ਕਰੀਬ ਤਿੰਨ ਕਰੋੜ ਦੀ ਜਨਸੰਖਿਆ ਹੈ, ਤਾਂ ਇੱਥੇ ਪੈਂਤੀ ਪੁਆਇੰਟ ਛੇ ਪਰਸੈਂਟ ਲੋਕ ਸ਼ਰਾਬ ਦਾ ਸੇਵਨ ਕਰਦੇ ਨੇ। ਦੂਜੇ ਨੰਬਰ ਤੇ ਨਾਮ ਆਉਂਦਾ ਤ੍ਰਿਪੁਰਾ ਦਾ। ਤ੍ਰਿਪੁਰਾ ਇਸ ਲਿਸਟ ਦੇ ਵਿੱਚ ਸੈਕਿੰਡ ਟੌਪ ਤੇ ਹੈ, ਤਾਂ ਚੌਂਤੀ ਪੁਆਇੰਟ ਸੱਤ ਪਰਸੈਂਟ ਲੋਕ ਸ਼ਰਾਬ ਦਾ ਸੇਵਨ ਕਰਦੇ ਨੇ। ਇਹਨਾਂ ਦੇ ਵਿੱਚੋਂ ਤੇਰਾਂ ਪੁਆਇੰਟ ਸੱਤ ਫੀਸਦੀ ਲੋਕ ਨਿਯਮਿਤ ਰੂਪ ਦੇ ਨਾਲ ਸ਼ਰਾਬ ਦਾ ਸੇਵਨ ਕਰਦੇ ਨੇ। ਤੀਜੇ ਨੰਬਰ ਤੇ ਆਉਂਦਾ ਹੈ ਆਂਧਰਾ ਪ੍ਰਦੇਸ਼, ਜਿਸ ਦੇ ਵਿੱਚ ਕਰੀਬ ਚੌਂਤੀ ਪੁਆਇੰਟ ਪੰਜ ਫੀਸਦੀ ਲੋਕ ਰੋਜ਼ਾਨਾ ਸ਼ਰਾਬ ਪੀਂਦੇ ਨੇ। ਲਿਸਟ ਦੇ ਵਿੱਚ ਚੌਥੇ ਨੰਬਰ ਤੇ ਹੈ ਪੰਜਾਬ। ਕਰੀਬ ਤਿੰਨ ਕਰੋੜ ਦੀ ਆਬਾਦੀ ਵਾਲੇ ਪੰਜਾਬ ਦੇ ਵਿੱਚ ਅਠਾਈ ਪੁਆਇੰਟ ਪੰਜ ਫੀਸਦੀ ਲੋਕ ਸ਼ਰਾਬ ਦਾ ਸੇਵਨ ਕਰਦੇ ਨੇ। ਇਹਨਾਂ ਦੇ ਵਿੱਚ ਰੋਜ਼ਾਨਾ ਸ਼ਰਾਬ ਪੀਣ ਵਾਲਿਆਂ ਦਾ ਅੰਕੜਾ ਛੇ ਪਰਸੈਂਟ ਤੋਂ ਵੱਧ ਦੱਸਿਆ ਜਾ ਰਿਹਾ ਹੈ। ਪੰਜਵੇਂ ਨੰਬਰ ਤੇ ਨਾਮ ਆਉਂਦਾ ਹੈ ਅਰੁਣਾਚਲ ਪ੍ਰਦੇਸ਼ ਦਾ, ਜਿੱਥੇ ਅਠਾਈ ਪਰਸੈਂਟ ਆਬਾਦੀ ਸ਼ਰਾਬ ਦਾ ਸੇਵਨ ਕਰਦੀ ਹੈ। ਛੇਵੇਂ ਨੰਬਰ ਤੇ ਹੈ ਗੋਆ, ਜਿੱਥੇ ਛੱਬੀ ਪੁਆਇੰਟ ਚਾਰ ਪਰਸੈਂਟ ਆਬਾਦੀ ਜੋ ਹੈ ਸ਼ਰਾਬ ਦਾ ਸੇਵਨ ਕਰਦੀ ਹੈ। ਸੱਤਵੇਂ ਨੰਬਰ ਤੇ ਆਉਂਦਾ ਹੈ ਕੇਰਲ। ਐਨ ਐਫ ਐਚ ਐਸ ਦੀ ਰਿਪੋਰਟ ਦੇ ਮੁਤਾਬਕ ਉੱਨੀ ਪੁਆਇੰਟ ਨੌ ਪਰਸੈਂਟ ਲੋਕ ਕੇਰਲ ਦੇ ਵਿੱਚ ਸ਼ਰਾਬ ਦਾ ਸੇਵਨ ਕਰਦੇ ਨੇ। ਅੱਠਵੇਂ ਨੰਬਰ ਤੇ ਹੈ ਪੱਛਮੀ ਬੰਗਾਲ। ਕਰੀਬ ਦਸ ਕਰੋੜ ਦੀ ਜਨਸੰਖਿਆ ਵਾਲੇ ਇਸ ਸੂਬੇ ਦੇ ਵਿੱਚ ਚੌਦਾਂ ਫੀਸਦੀ ਯਾਨੀ ਇੱਕ ਪੁਆਇੰਟ ਚਾਰ ਕਰੋੜ ਲੋਕ ਸ਼ਰਾਬ ਦਾ ਸੇਵਨ ਕਰਦੇ ਨੇ। ਸੱਤ ਪੁਆਇੰਟ ਤਿੰਨ ਕਰੋੜ ਦੀ ਆਬਾਦੀ ਵਾਲੇ ਤਾਮਿਲਨਾਡੂ ਦੇ ਵਿੱਚ ਕਰੀਬ ਪੰਦਰਾਂ ਪਰਸੈਂਟ ਲੋਕ ਸ਼ਰਾਬ ਦਾ ਸੇਵਨ ਕਰਦੇ ਨੇ। ਦਸਵੇਂ ਨੰਬਰ ਤੇ ਆਉਂਦਾ ਹੈ ਕਰਨਾਟਕ, ਜਿੱਥੇ ਛੇ ਪੁਆਇੰਟ ਦੋ ਕਰੋੜ ਦੀ ਆਬਾਦੀ ਵਾਲੇ ਕਰਨਾਟਕ ਦੇ ਵਿੱਚ ਕਰੀਬ ਗਿਆਰਾਂ ਫੀਸਦੀ ਲੋਕ ਸ਼ਰਾਬ ਦਾ ਸੇਵਨ ਕਰਦੇ ਨੇ। ਸੰਖਿਆ ਦੇ ਲਿਹਾਜ਼ ਤੋਂ ਦੇਖੋ ਤਾਂ ਇਕਨੋਮਿਕ ਰਿਸਰਚ ਏਜੰਸੀ ਯਾਨੀ ਕਿ I C R I E R ਅਤੇ law consulting firm P L R Chambers the report ਦੇ ਮੁਤਾਬਕ ਦੇਸ਼ ਦੇ ਵਿੱਚ ਸਭ ਤੋਂ ਵੱਧ ਸ਼ਰਾਬ ਪੀਣ ਵਾਲਿਆਂ ਦੀ ਸੰਖਿਆ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਜਿਸ ਤੋਂ ਬਾਅਦ ਪੱਛਮੀ ਬੰਗਾਲ ਦਾ ਨੰਬਰ ਆਉਂਦਾ ਹੈ। ਸ਼ਰਾਬਬੰਦੀ ਵਾਲੇ ਸੂਬੇ ਬਿਹਾਰ ਤੇ ਗੁਜਰਾਤ ਨੂੰ ਜੇਕਰ ਛੱਡ ਦਈਏ ਤਾਂ ਰਾਜਸਥਾਨ ਤੇ ਮੇਘਾਲਿਆ ਵੀ ਕਿਸੇ ਨਾਲੋਂ ਘੱਟ ਨਹੀਂ ਹੈ। ਇੱਥੇ ਵੀ ਸ਼ਰਾਬ ਲੋਕਾਂ ਦੇ ਵੱਲੋਂ ਨਿਯਮਿਤ ਤੌਰ ਤੇ ਪੀਤੀ ਜਾਂਦੀ ਹੈ। ਸੋ ਇੱਥੇ ਦੇ ਲੋਕ ਸ਼ਰਾਬ ਜੋ ਇਸ ਲਿਸਟ ਦੇ ਵਿੱਚ ਨਾਮ ਆਏ ਨੇ, ਇੱਥੇ ਦੇ ਲੋਕ ਸ਼ਰਾਬ ਇਸ ਤਰੀਕੇ ਪੀਂਦੇ ਨੇ ਜਿਵੇਂ ਇਹਨਾਂ ਦੇ ਘਰ ਦੀ ਟੂਟੀਆਂ ਦੇ ਵਿੱਚ ਪਾਣੀ ਨਹੀਂ, ਸ਼ਰਾਬ ਆਂਦੀ ਹੋਵੇ। ਤਾਂ ਸਭ ਤੋਂ ਵੱਧ ਛੱਤੀਸਗੜ੍ਹ ਦੇ ਲੋਕ ਸ਼ਰਾਬ ਪੀਂਦੇ ਨੇ, ਟੌਪ ਤੇ ਹੈ ਛੱਤੀਸਗੜ੍ਹ। ਉਸ ਤੋਂ ਬਾਅਦ ਹੋਰ ਨੌ ਸੂਬੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਪੰਜਾਬ ਚੌਥੇ ਨੰਬਰ ਤੇ ਹੈ, ਯਾਨੀ ਪੰਜਾਬ ਦੇ ਵਿੱਚ ਛੇ ਪਰਸੈਂਟ ਤੋਂ ਜ਼ਿਆਦਾ ਆਬਾਦੀ ਇਹੋ ਜਿਹੀ ਹੈ ਜੋ ਰੋਜ਼ ਸ਼ਰਾਬ ਪੀਂਦੀ ਹੈ।